Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜਾ ਵਿਸ਼ਾ ਸਮਝਾਂਗੇ ਉਹ ਬਹੁਤ ਪਿਆਰਾ ਵਿਸ਼ਾ ਹੈ ਤੇ ਨਾਲ ਹੀ ਆਪਾਂ ਇਹ ਵਿਚਾਰ ਵੀ ਜਿਹੜੀ ਹੈ ਉਹ ਸਾਂਝੀ ਕਰਨੀ ਹੈ ਕਿ ਜਦੋਂ ਸਾਰੇ ਆਸਰੇ ਜਿਹੜੇ ਨੇ ਉਹ ਖਤਮ ਹੋ ਜਾਣ ਤੇ ਉਦੋਂ ਫਿਰ ਇੱਕੋ ਹੀ ਆਸਰਾ ਬਚਦਾ ਹੈ, ਉਹ ਆਸਰਾ ਹੈ ਗੁਰੂ ਦਾ। ਸਾਧ ਸੰਗਤ, ਉਹ ਇੱਕੋ ਹੀ ਆਸਰਾ ਹੈ, ਉਹ ਆਸਰਾ ਫਿਰ ਗੁਰੂ ਦਾ ਆਸਰਾ ਹੁੰਦਾ ਹੈ। ਸਾਧ ਸੰਗਤ, ਡਾਕਟਰਾਂ ਨੇ ਜਵਾਬ ਦੇਤਾ ਸੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ, ਸਵਾਸ ਮੋੜ ਦਿੱਤੇ ਮੇਰੀ ਬੱਚੀ ਦੇ। 48 ਡਿਗਰੀ ਦੀ ਗਰਮੀ ਦੇ ਵਿੱਚ ਕੁਝ ਨਹੀਂ ਵਿਗਾੜ ਸਕੀ ਕੋਈ ਵੀ ਤਾਕਤ। ਚੁਪਹਿਰਾ ਕੱਟਦੀ ਸੰਗਤ ਨੇ ਵਾਹਿਗੁਰੂ ਦਾ ਜਾਪ ਕੀਤਾ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਕਿਤੇ ਨਾ ਕਿਤੇ ਕੁਝ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਵੇਖੀਆਂ ਹੋਣਗੀਆਂ, ਜਿਨ੍ਹਾਂ ਨੂੰ ਆਪਾਂ ਕਈ ਵਾਰ ਕਰਾਮਾਤ ਵੀ ਆਖ ਦਿੰਦੇ ਹਾਂ। ਗੁਰਮੁਖ ਪਿਆਰਿਓ, ਗੁਰੂ ਦੀ ਐਸੀ ਕਿਰਪਾ, ਗੁਰੂ ਦੀ ਐਸੀ ਰਹਿਮਤ ਜਿਹੜੀ ਹੈ ਉਹ ਕਦੇ-ਕਦੇ ਵਰਤਦੀ ਹੈ। ਵਰਤਦੀ ਉਹਨਾਂ ਤੇ ਹੈ ਜਿਨ੍ਹਾਂ ਨੂੰ ਗੁਰੂ ਤੇ ਅਥਾਹ ਵਿਸ਼ਵਾਸ ਭਰੋਸਾ ਹੁੰਦਾ ਹੈ, ਜਿਹੜੇ ਗੁਰੂ ਦੇ ਬਣ ਕੇ ਰਹਿੰਦੇ ਨੇ, ਜਿਹੜੇ ਕਹਿੰਦੇ ਨੇ ਜਿਹੋ ਜਿਹਾ ਮਰਜ਼ੀ ਦੌਰ ਕਿਉਂ ਨਾ ਆ ਜਾਏ, ਪਰ ਬਣ ਕੇ ਗੁਰੂ ਦੇ ਹੀ ਰਹਿਣਾ ਹੈ। ਗੁਰੂ ਦੀ ਬਣ ਕੇ ਰਹਿਣਾ ਤੇ ਸਤਿਗੁਰੂ ਦੀ ਬਣ ਕੇ ਰਹਿਣਾ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਨਹੀਂ ਜਾਣਾ। ਗੁਰਮੁਖ ਪਿਆਰਿਓ, ਗੁਰੂ ਦਾ ਬਣ ਕੇ ਰਹਿਣਾ ਹੈ, ਗੁਰੂ ਨੂੰ ਛੱਡ ਕੇ ਨਹੀਂ ਜਾਣਾ। ਸਾਧ ਸੰਗਤ, ਇਹ ਗੱਲ ਹਮੇਸ਼ਾ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨਿਆਸਰਿਆਂ ਦਾ ਆਸਰਾ ਹੈ ਤੇ ਪਿਆਰਿਓ ਨਿਓਟਿਆਂ ਦੀ ਓਟ ਹੈ। ਇਹ ਗੱਲ ਜ਼ਰੂਰ ਸਮਝ ਲਿਆ ਜੇ। ਗੁਰੂ ਪਾਤਸ਼ਾਹ ਨੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਅਥਾਹ ਵਿਸ਼ਵਾਸ ਦਿੱਤਾ, ਅਥਾਹ ਭਰੋਸਾ ਦਿੱਤਾ, ਜਿਹੜੇ ਲੋਕਾਂ ਨੇ ਆਪਣਾ ਵਿਸ਼ਵਾਸ ਕਦੇ ਡੁਲਾਇਆ ਨਹੀਂ, ਜਿਹੜੇ ਕਹਿੰਦੇ ਵੀ ਗੁਰੂ ਹੀ ਸਾਡਾ ਵਿਸ਼ਵਾਸ ਹੈ। ਸਾਧ ਸੰਗਤ, ਆਪਾਂ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਪੜ੍ਹਦੇ ਹਾਂ। ਪਾਤਸ਼ਾਹ ਨੇ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੇ ਵਿੱਚੋਂ ਦਿੱਤੀਆਂ ਨੇ। ਪਾਤਸ਼ਾਹ ਕਹਿੰਦੇ ਨੇ, ਸਭ ਜਗ ਠੱਗਿਓ ਠੱਗ ਆਈਐ ਜਾਈਐ।
ਪਾਤਸ਼ਾਹ ਕਹਿੰਦੇ ਨੇ ਸਾਰਾ ਜਗਤ ਜਿਹੜਾ ਹੈ ਕੂੜ ਰੂਪ ਠੱਪ ਦਾ ਠੱਗ ਦਾ ਠੱਗਿਆ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਹੈ। ਤੇ ਪਰ ਬਚਿਆ ਕੌਣ? ਬਚਿਆ ਉਹ ਜਿਹੜਾ ਗੁਰੂ ਦੇ ਲੜ ਲੱਗ ਗਿਆ। ਵਿਣ ਸੱਚੇ ਸਭ ਕੂੜ ਕੂੜ ਕਮਾਈਐ। ਜੇ ਪ੍ਰਭੂ ਦਾ ਨਾਮ ਵਿਸਾਰ ਦਈਏ ਤਾਂ ਬਾਕੀ ਸਭ ਕੁਝ ਕੂੜ ਹੀ ਕਮਾਈਦਾ ਹੈ। ਇਹ ਗੱਲ ਸਪਸ਼ਟ ਹੋ ਗਈ। ਪਾਤਸ਼ਾਹ ਕਹਿੰਦੇ ਵਿਣ ਸੱਚੇ ਸੱਚਿਆ ਬਿਨ ਸੱਚੇ ਕੂੜਿਆਰ ਬੰਨ ਚਲਾਈਐ। ਇਸ ਕੂੜ ਵਿੱਚ ਮਨਾ ਇਤਨਾ ਗੱਡਿਆ ਜਾਂਦਾ ਹੈ ਕਿ ਨਾਮ ਤੋਂ ਖੁੰਝੇ ਹੋਏ ਕੂੜ ਦੇ ਵਪਾਰੀ ਨੂੰ ਮਾਇਆ ਦੇ ਬੰਧਨ ਜਕੜ ਕੇ ਭਟਕਾਉਂਦੇ ਫਿਰਦੇ ਨੇ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਪਾਵਨ ਬਾਣੀ ਹੈ ਨਾ ਪਿਆਰਿਓ, ਇਹ ਹਰ ਕਿਸੇ ਲਈ ਹੈ। ਇਹਦਾ ਜਿਹੜਾ ਉਪਦੇਸ਼ ਹੈ ਨਾ, ਉਹ ਹਰ ਕਿਸੇ ਲਈ ਸਾਂਝਾ ਹੈ। ਸਾਧ ਸੰਗਤ, ਗੁਰੂ ਪਾਤਸ਼ਾਹ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਵੀ ਜਿਹੜਾ ਗੁਰੂ ਤੋਂ ਵਿਛੜਿਆ ਹੋਇਆ ਹੈ, ਜਿਹੜਾ ਪਾਤਸ਼ਾਹ ਤੋਂ ਵਿਛੜਿਆ ਹੋਇਆ ਤੇ ਯਾਦ ਰੱਖਿਓ ਵੀ ਉਹਦੇ ਲਈ ਫਿਰ ਅਨੇਕਾਂ ਦੁੱਖ ਖੜੇ ਹੋਏ ਨੇ, ਅਨੇਕਾਂ ਦੁੱਖ ਜਿਹੜੇ ਨੇ ਮੌਜੂਦ ਨੇ। ਜਿਹੜਾ ਗੁਰੂ ਨਾਲ ਜੁੜ ਗਿਆ ਉਹਦੇ ਅਨੇਕਾਂ ਦੁੱਖ ਜਿਹੜੇ ਨੇ ਕੱਟੇ ਗਏ। ਪਿਆਰਿਓ, ਛੋਟੀ ਜਿਹੀ ਉਦਾਹਰਣ ਸਾਂਝੀ ਕਰਦੇ ਹਾਂ। ਜਿੱਥੇ ਡਾਕਟਰਾਂ ਨੇ ਜਵਾਬ ਦੇਤਾ ਸੀ, ਕਹਿਤਾ ਸੀ ਵੀ ਘਰੇ ਲੈ ਜਾਓ, ਸੇਵਾ ਕਰ ਲਓ, ਵੀ ਹੋਰ ਕੋਈ ਰਸਤਾ ਨਹੀਂ ਬਚਿਆ, ਪਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅਥਾਹ ਭਰੋਸਾ ਸੀ, ਸ਼ਬਦ ਤੇ ਭਰੋਸਾ ਸੀ, ਚੁਪਹਿਰਾ ਸਾਹਿਬ ਜਿਹੜਾ ਕੱਟੇ, ਬਾਣੀ ਤੇ ਭਰੋਸਾ ਸੀ ਪਿਆਰਿਓ, ਤੇ ਬੱਚੀ ਬਿਲਕੁਲ ਠੀਕ ਹੋ ਗਈ। ਇਹ ਕਹਿੰਦੇ ਨੇ, ਆਪਾਂ ਪੜ੍ਹਦੇ ਹਾਂ ਨਾ ਬਾਣੀ ਵਿੱਚ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਪਰਮਾਤਮਾ ਚਾਹਵੇ ਤਾਂ ਬਿਨਾਂ ਸਾਸ ਤੋਂ ਜਿਉਂਦਾ ਰੱਖ ਸਕਦਾ ਹੈ। ਜੇ ਪਰਮਾਤਮਾ ਚਾਹਵੇ ਤੇ ਪਿਆਰਿਓ ਮੌਤ ਦੇ ਮੂੰਹ ਦੇ ਵਿੱਚੋਂ ਵੀ ਕੱਢ ਕੇ ਦੁਬਾਰਾ ਜ਼ਿੰਦਗੀ ਦੇ ਦਿੰਦਾ ਹੈ। ਸਾਧ ਸੰਗਤ, ਜੇ ਗੁਰੂ ਚਾਹਵੇ ਨਾ ਤੇ ਵੱਡੇ ਤੋਂ ਵੱਡੇ ਮਸਲੇ ਹੱਲ ਹੋ ਸਕਦੇ ਨੇ। ਜੇ ਗੁਰੂ ਸਾਹਿਬ ਚਾਹਣ ਤੇ ਪਿਆਰਿਓ ਮਰਦੇ ਨੂੰ ਵੀ ਬਚਾਉਣ ਦੀ ਸਮਰੱਥਾ ਰੱਖਦੇ ਨੇ। ਜਿਹੜਾ ਬੰਦਾ ਮਰਿਆ ਹੋਵੇ ਉਹਨੂੰ ਜਿਵਾਉਣ ਦੀ ਸਮਰੱਥਾ ਤੇ ਪਿਆਰਿਓ ਧਰਤੀ ਤੇ ਆਕਾਸ਼ ਚੜਾਵੈ, ਚੜੇ ਧਰਤੀ ਤੇ ਆਕਾਸ਼ ਚੜਾਵੈ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਧਰਤੀ ਤੋਂ ਆਕਾਸ਼ ਤੱਕ ਚੜਾਉਣ ਦੀ ਸਮਰੱਥਾ ਗੁਰੂ ਕੋਲ ਹੈ। ਚੜੇ ਆਕਾਸ਼ ਗਿਰਾਵੈ, ਜਿਹੜਾ ਚੜ੍ਹ ਕੇ ਹੰਕਾਰ ਕਰ ਜੇ ਤੇ ਉਹਨੂੰ ਅਸਮਾਨ ਤੋਂ ਡੇਗਣ ਦੀ ਸਮਰੱਥਾ ਵੀ ਗੁਰੂ ਰੱਖਦੇ ਨੇ। ਇਹ ਗੱਲ ਯਾਦ ਰੱਖਿਆ ਕਰੋ ਸਾਰੇ। ਜਦੋਂ ਵੀ ਹੰਕਾਰ ਆਵੇ ਤੇ ਇਹ ਗੱਲ ਯਾਦ ਰੱਖਿਆ ਉਹ ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਤੇ ਪਿਆਰਿਓ, ਖਲ ਮੂਰਤ ਤੇ ਪੰਡਤ ਕਰਬੋ, ਪੰਡਤ ਤੇ ਮੁਖਧਾਰੀ। ਇਹ ਬਚਨ ਜਿਹੜੇ ਨੇ ਵੈਸੇ ਅੱਗੇ ਪਿੱਛੇ ਮੈਂ ਬੋਲੇ ਨੇ, ਪਰ ਇਹ ਜਿਹੜਾ ਪੂਰਾ ਸ਼ਬਦ ਹੈ ਨਾ, ਇਹਨੂੰ ਕਦੇ ਪੜ੍ਹਿਓ। ਸਾਧ ਸੰਗਤ, ਸਤਿਗੁਰੂ ਨੇ ਇਹਦੇ ਵਿੱਚ ਹੰਕਾਰ ਨੂੰ ਪੂਰੀ ਪੂਰੀ ਚੋਟ ਦਿੱਤੀ ਹੈ।
ਮੈਂ ਬੇਨਤੀ ਤਾਂ ਕਰਕੇ ਸਾਂਝੀ ਕੀਤੀ ਵੀ ਕੁਝ ਵਿਗਾੜ ਕੋਈ ਨਹੀਂ ਸਕਦਾ ਜਦੋਂ ਗੁਰਬਾਣੀ ਤੇ ਅਥਾਹ ਭਰੋਸਾ ਹੋਵੇ, ਸਿਮਰਨ ਤੇ ਭਰੋਸਾ ਹੋਵੇ, ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਹੋਵੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਦੇ ਹੋਈਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਦੇ ਹੋਈਏ ਤੇ ਪਿਆਰਿਓ ਫਿਰ ਨੀਅਤ ਸਿੱਧੀ ਕਰਕੇ ਚੱਲਿਓ ਤੇ ਮੈਂ ਕਹਿੰਦਾ ਸਤਿਗੁਰੂ ਫਿਰ ਜਿਉਂਦੇ ਹੋਏ ਮਾਰਗ ਤੇ ਐਸਾ ਸਾਥ ਦੇਣਗੇ ਤੇ ਕਦੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਮਰਨ ਦਾ ਨਾਮ ਤੱਕ ਵੀ ਨਹੀਂ ਆਏਗਾ। ਕਹਿਣ ਤੋਂ ਭਾਵ ਵੀ ਜਿੰਨੇ ਵੀ ਸਵਾਸ ਗੁਰੂ ਨੇ ਦਿੱਤੇ ਨੇ, ਕਦੇ ਔਖੀ ਘੜੀ ਉਹਦੇ ਵਿੱਚ ਆ ਹੀ ਨਹੀਂ ਸਕਦੀ। ਤੁਸੀਂ ਵੇਖਿਆ ਹੋਣਾ ਵੀ ਕਿੰਨੀ ਗਰਮੀ, ਕਿੰਨੀ ਗਰਮੀ ਦੇ ਨਾਲ ਲੋਕ ਮਰ ਗਏ ਤੇ ਕਿੰਨੇ ਇਸ ਗਰਮੀ ਨੂੰ ਨਹੀਂ ਬਰਦਾਸ਼ਤ ਕਰ ਸਕੇ। ਪਰ ਗੁਰੂ ਦੀ ਕਿਰਪਾ ਵੇਖੋ, ਚੁਪਹਿਰਾ ਸਾਹਿਬ ਕੱਟ ਰਹੀ ਸੰਗਤ ਇੰਨੀ ਧੁੱਪ, ਇੰਨੀ ਗਰਮੀ ਦੇ ਵਿੱਚ ਬਿਨਾਂ ਪੱਖੇ ਤੋਂ, ਤੇ ਉਹਨਾਂ ਕੋਲੇ ਕਿਹੜੀ ਸ਼ਕਤੀ? ਉਹਨਾਂ ਕੋਲੇ ਸ਼ਬਦ ਦੀ ਸ਼ਕਤੀ ਹੈ। ਗੁਰੂ ਨੇ ਐਸੀ ਕਿਰਪਾ ਕੀਤੀ, ਗੁਰੂ ਨੇ ਐਸੀ ਰਹਿਮਤ ਕੀਤੀ, ਸਾਧ ਸੰਗਤ ਗੁਰੂ ਦੀ ਐਸੀ ਕਿਰਪਾ ਹੋਈ ਤੇ ਪਿਆਰਿਓ ਉਹਨਾਂ ਦਾ ਮੌਸਮ ਕੜਕਦੀ ਧੁੱਪ ਵੀ ਕੁਝ ਨਹੀਂ ਵਿਗਾੜ ਸਕਦੀ। ਵਰਦੇ ਮੀਂਹ ਦੇ ਵਿੱਚ ਚੁਪਹਿਰਾ ਸਾਹਿਬ ਦੇ ਪਾਠ ਕਰਦੇ ਸੰਗਤ ਨੂੰ ਮੈਂ ਵੇਖਿਆ ਹੈ। ਵੇਖਿਓ ਕਦੇ ਤੁਸੀਂ ਵੀ ਧਿਆਨ ਨਾਲ ਵੇਖਿਓ। ਇਸ ਕਰਕੇ ਯਾਦ ਰੱਖਿਓ, ਬਿਨ ਸੱਚੇ ਸਭ ਕੂੜ, ਕੂੜ ਕਮਾਈਐ, ਬਿਨ ਸੱਚੇ ਕੂੜਿਆਰ ਬੰਨ ਚਲਾਈਐ। ਇਹਨਾਂ ਸ਼ਬਦਾਂ ਨੂੰ ਯਾਦ ਰੱਖਿਆ ਕਰੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਿਨਾਂ ਸਭ ਕੁਝ ਕੂੜ ਹੈ, ਸਭ ਕੁਝ ਵਿਅਰਥ ਹੈ। ਜਿੰਨਾ ਵੀ ਉਹਦੇ ਨਾਲ ਜੁੜਾਂਗੇ, ਬਾਣੀ ਦਾ ਜਾਪ ਕਰਾਂਗੇ, ਓਨਾ ਹੀ ਸਾਡੇ ਲਈ ਵਧੀਆ ਹੋਏਗਾ। ਇਹ ਗੱਲ ਜ਼ਰੂਰ ਯਾਦ ਰੱਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।